ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਗੇ। ਲੱਦ ਲਿਆ ਬਾਈ ਖਾਦ ਆਪਾਂ ਨੇ, ਜਿਹੜਾ ਗੰਨਾ ਬੀਜਿਆ ਤਾਂ ਆਪਾਂ ਨੇ ਪਾਣੀ ਵਾਲਾ, ਉਸ ਮਾ ਖਾਦ ਪਾ ਕੇ ਰੂਟਾਵੇਟਰ ਮਾਰੇਂਗੇ। ਪਹਿਲਾਂ ਖਾਦ ਪਿਆ ਨਹੀਂ ਦਾ। ਵੀਹ ਵੀਹ ਤੇਰਾਂ ਡੀ ਏ ਪੀ ਹੈ, ਕੁਛ ਸੁਪਰ ਹੈ। ਡੀ ਏ ਪੀ ਮਿਲਿਆ ਨਹੀਂ, ਸਪਰੈਡਰ ਪਾ ਲਿਆ। ਬਣੇ ਰਹੋ ਜੀ ਆਪਣੀ ਵੀਡੀਓ ਗੱਲ, ਚਲਾਂ ਖੇਤ ਮਾ ਮਿਲਾਂ ਜਾ ਕੇ। ਪਹੁੰਚ ਗਏ ਜੀ ਖੇਤ। ਇਹ ਹੋਇਆ ਬਾਈ ਆਪਾਂ ਨੇ ਨਾ ਗੰਨਾ ਬੀਜ ਦਿਆ ਤਾ, ਉਹ ਗੰਨਾ ਬੀਜ ਕੇ ਪਾਣੀ ਲਾਇਆ ਤਾ ਖੇਤ ਨੂੰ। ਪਾਣੀ ਲਾ ਕੇ ਮਤਲਬ ਗੰਨਾ ਬੀਜ ਕੇ ਥੋੜ੍ਹੀ ਥੋੜ੍ਹੀ ਪੈਰਾਂ ਨਾਲ ਮਿੱਟੀ ਪਾ ਦੀ ਤੀ, ਫਿਰ ਫੇਰ ਦੇ ਤਾ ਪਾਣੀ। ਖਾਦ ਖੂਦ ਨਹੀਂ ਪਿਆ ਤਾ, ਦਵਾਈ ਪਾ ਦੀ ਤੀ ਕਲੋਰੋ ਜ਼ਰੂਰ ਇੰਮਾ ਵੀ ਲਗੈ ਉਹ ਨਾ ਕੀੜੀ ਕੁੜੀ ਦੇ। ਇਹ ਆਪਾਂ ਇਸਮਾ ਪਾ ਕੇ ਖਾਦ ਥੋੜਾ ਥੋੜਾ ਰੂਟਾਵੇਟਰ ਮਾਰ ਦੇਂਗੇ, ਫਿਰ ਬਾਅਦ ਮਾ ਬਾਜੇਗਾ ਸੁਹਾਗਾ। ਬੱਤ ਹੈ ਖੇਤ ਐਨ ਪੂਰਾ। ਉਹ ਜਾਣੀ ਕੱਲ ਹੋਣਾ ਦਾ ਕੰਮ ਹੈ, ਕੱਲ ਆਪਣਾ ਪ੍ਰੋਗਰਾਮ ਤਾਂ ਉਸ ਕਰਕੇ ਹੋਇਆ ਨਹੀਂ। ਰਲਾ ਰਹੇ ਆ ਰੇ ਸੁਪਰ ਡੀ ਏ ਪੀ ਹਰ ਵੀਹ ਵੀਹ ਤੇਰਾਂ, ਤਿੰਨ ਖਾਦ ਹੈ। ਯੂਰੀਆ ਯੂਰੀਆ ਮੈਂ ਰਲਾਵਾਂਗੇ ਸਲਫਰ ਮਿਲੀ ਦੀ ਰੇਹ ਗੱਲ ਆਪਾਂ ਨੂੰ ਜੀਰੀ ਇਹਨਾਂ ਮਾ ਕਣਕ ਮਾ ਨੱਬੇ ਪਰਸੈਂਟ ਸਲਫਰ ਰਲਾ ਕੇ ਛੱਟਾ ਮਾਰ ਦਾਂਗੇ ਪੱਤਾ ਗੱਲ। ਇਹ ਪਾਊਡਰ ਮਾ ਚੱਲਣੇਗਾ ਨਹੀਂ, ਉਡੇਗੀ ਬਹੁਤ। ਕਹਿ ਥੈਲੀ ਐਮ ਕੋਲੀ। ਖਾਦ ਪਾਣੇ ਤੇ ਪਹਿਲਾਂ ਪਾਏਂਗੇ ਆਪਾਂ ਡੌਲਾਂ ਨੇ ਜਿਹੜੀ ਵਿੱਚ ਪਾਈ ਦੀਆਂ ਪਾਣੀ ਲਾਉਂਦੇ ਵੇ। ਟਰੈਕਟਰ ਡੈਂਗਾ ਨਹੀਂ ਮਾਰਨੇਗਾ, ਲੰਬਾ ਹੀ ਪਾ ਦੇਂਗੇ ਖਾਦ। ਲੱਗ ਗਏ ਜੀ ਖਾਦ ਪਾਉਣ। ਸਲਫਰ ਕਰਾਈ ਆਪਾਂ ਨੇ ਬੰਦੇ ਦੇ ਥੋੜੇ ਜਿਹੇ ਯੂਰੀਏ ਮੈਂ ਰਲਾ ਕੇ ਖਾਦ ਪਾਦਾ ਟਰੈਕਟਰ ਟਰੈਕਟਰ ਗੱਲ।
ਖਾਦ ਪਾ ਦੀ, ਲਾਵੇਂਗੇ ਨੰਬਰ ਰੂਟਾਵੇਟਰ ਕਾ। ਰੇ ਲੈ ਗਿਆ ਸਾਰਾ ਭਈਆ ਕਿ ਰਹਿ ਰਿਹਾ? इसका यो ही ਦਕੰਮਣ ਹੈ ਜਿਹੜਾ ਇਹ ਕੰਮ ਵਧਾ। ਜੇ ਰੌਣੀ ਵਾਲਾ ਖੇਤ ਹੋਵਾ, ਉਸਕਾ ਗੈਲ ਕੀ ਗੈਲ ਨਿਬੜ ਜਾ ਕਿ ਨਹੀਂ? ਬਾਅਦ ਮਾ ਜਿਹੜਾ ਇਹ ਅੱਜ ਸਾਰਾ ਕੁਝ ਹੋ ਰਿਹਾ, ਇਹ ਪਾਣੀ ਵਾਲੇ ਕਰਕੇ ਹੋ ਰਿਹਾ। ਜੇ ਰੌਣੀ ਵਾਲਾ ਬੱਤ ਵਾਲਾ ਹੁੰਦਾ, ਫਿਰ ਕੋ ਉਦਣ ਹੀ ਨਿਬੜ ਜਾ ਲਾਲੇ ਸਾਰਾ, ਜਿਸ ਤਰ੍ਹਾਂ ਪਰਾਂ ਬੀਜਿਆ ਤਾਂ ਆਪਾਂ ਨੇ। ਕਰਦਾ ਚੱਲਦਾ ਰੋਟਾਵੇਟਰ। ਦੇਖੋ ਬਾਈ, ਠੀਕ ਬਣ ਗਿਆ ਖੇਤ। ਪਿੱਛੇ ਪਿੱਛੇ ਮਾਰਦਾ ਸੁਹਾਗਾ ਗੈਲ ਕੀ ਗੈਲ, ਹਵਾ ਲੰਘਣੇ ਦੇ, ਹਵਾ ਚੱਲ ਰਹੀ ਹੈ ਤੇਜ਼। ਇਹ ਵੀ ਉਹ ਬੱਤ ਵਾਲਾ ਹੀ ਬਣ ਗਿਆ ਇੱਕ ਕਿਸਮ ਦਾ, ਜਿਸ ਤਰ੍ਹਾਂ ਆਪਾਂ ਬੱਤ ਵਾਲਾ ਗੰਨਾ ਬੀਜਾਂ, ਮਿਹਨਤ ਤਾਂ ਹੋ ਜਾ ਥੋੜੀ ਜੀ ਵੀ, ਚਲੋ ਇਹ ਚੀਜ਼ ਬਣ ਗਿਆ। ਨਿਬੜ ਗਿਆ ਬਾਈ, ਸੁਹਾਗੇ ਦਾ ਰਹਿ ਗਿਆ ਥੋੜਾ ਜਿਹਾ ਕੰਮ ਬਸ, ਦੋ ਕੁ ਗੇੜੇ। ਕੱਢਤਾ ਟਰੈਕਟਰ ਬਾਹਰ। ਹੋ ਗਈਆਂ ਬਾਈ ਕਣਕਾਂ ਵੀ ਤਿਆਰ, ਜੱਟਾਂ ਦਾ ਸੋਨਾ ਕਹਿਣਾ। ਪੰਜ ਦਸ ਦਿਨ ਕੀ ਕਹ ਰਿਹਾ, ਹਫ਼ਤੇ ਖੰਡ ਕੀ। ਆਏ ਤੇ ਬਾਈ ਖੇਤ ਮਾ ਨੂੰ ਗੇੜਾ ਮਾਰਨ ਆਪਾਂ ਮੱਕੀ ਵਾਲੇ ਮਾ ਨੂੰ। ਪਾਣੀ ਲਾਇਆ ਤਾਂ ਬੰਦਿਆਂ ਨੇ ਆਪਣੇ ਨੇ ਕੱਲ ਥੱਲੇ ਲੀਕਾਂ ਲੀਕਾਂ ਮਾਈ। ਮੱਕੀ ਥੋੜੀ ਡਾਊਨ ਹੋਇਆ ਹਜੇ ਆਪਣੀ, ਗੌਰ ਜੀ ਨਹੀਂ ਹੋਈ ਬਾਅਦ ਮਾਈ ਆਪਣੇ ਪਾ ਥੋੜੀ। ਇੱਕ ਤਾਂ ਪਾਣੀ ਦਾ ਰਾੜਾ ਲੱਗ ਗਿਆ, ਇੱਕ ਖਰਾਕ ਨਹੀਂ ਪਈ ਵਾ। ਭਾਈ ਵੀ ਮੈਂ ਰੇਹ ਪਵਾ ਕੇ ਪਾਣੀ ਪੂਣੀ ਕੀ ਲਾਵਾਂ ਝੱਟ। ਪਾਣੀ ਲਾ ਕੇ ਵੀ ਮੋਟਰ ਵਾਲਾ ਹੀ ਰਿਹਾ, ਨਹਿਰ ਵਾਲਾ ਪਾਣੀ ਵੀ ਨਹੀਂ ਲੱਗਿਆ ਹਲੇ ਇਹਨੂੰ ਵਿਚਾਰੀ ਨੂੰ।
ਚਲੋ ਠੀਕ ਹੈ, ਹੈ ਤੰਦਰੁਸਤ ਹੈ। ਸਪਰੇਅ ਸਪਰੂ ਕਰਤੀ ਤੀ ਕੀੜੀ ਕੂੜੀ ਵਾਲੀ, ਸੁੰਡੀ ਵਾਲੀ। ਗੋਭਾਂ ਖੜ ਗਈ ਦੀਆਂ, ਚੱਲ ਗਈਆਂ ਗੋਭਾਂ। ਦਸ ਕੁ ਤਰੀਕ ਤੱਕ ਵਢਾਈ ਵੀ ਚੱਲ ਜਾਣੀ ਹੈ, ਐਨ ਫੁੱਲ ਜ਼ੋਰਾਂ ਪਰ ਚੱਲ ਜਾਏਗੀ ਦਸ ਤੱਕ ਤਾਂ। ਟੁੱਟਵੀਂ ਟੁੱਟਵੀਂ ਤਾਂ ਸ਼ਾਇਦ ਸੱਤ ਕੁ ਅੱਠ ਤੇ ਚੱਲ ਜਾਏ, ਜੇ ਇਸ ਤਰ੍ਹਾਂ ਮੌਸਮ ਸਾਫ਼ ਰਿਹਾ, ਇਸ ਤਰ੍ਹਾਂ ਖੁਸ਼ਕ ਜਿਸ ਤਰ੍ਹਾਂ ਹਵਾ ਚੱਲ ਰਹੀ ਹੈ। ਕੁਛ ਕਣਕਾਂ ਨਰਮ ਵੀ ਹੈ ਹਲੇ, ਜਿਸ ਤਰ੍ਹਾਂ ਇਹਨੇ ਲੇਟ ਹੈ, ਦਸੰਬਰ ਕੀ ਬਿਜਾਈ ਹੋਈ ਵੀ ਹੈ ਜਿਹੜੀ। ਜਿਹੜੀ ਅਕਤੂਬਰ ਕੇ ਲਾਸਟ ਵਾਲੀ ਹੈ, ਉਹ ਕਣਕਾਂ ਥੋੜ੍ਹੀ ਜ਼ਿਆਦਾ ਪੱਕ ਗਈਆਂ। ਨਵੰਬਰ ਵਾਲੀ ਕਣਕ ਹੈ ਜਿਹੜੀ, ਉਹ ਵੀ ਨਰਮਾਈ ਮਾ ਲਾਸਟ ਨਵੰਬਰ ਵਾਲੀ। ਜਿਹੜੀ ਦਸੰਬਰ ਕੀ ਪਹਿਲੀ ਤਰੀਕਾਂ ਕੀ ਬਿਜਾਈ ਹੋਈ ਵੀ ਐਤਕੀ ਥੋੜ੍ਹੀ ਲੇਟ ਤੀ ਜਿਹੜੀ ਕਣਕਾਂ। ਰੌਣੀ ਰੂਣੀ ਵਾਲੇ ਖੇਤ ਤੇ ਧੁੰਦ ਜੀ ਲੱਗੀ ਤੀ ਪੈਣ। ਠੀਕ ਹੈ ਬਾਈ, ਆਪਾਂ ਚੱਲੇ ਹਾਂ ਮੰਡੌਲੀ ਨੂੰ, ਗੱਡੀ ਚੱਕ ਕੇ ਲਿਆਇਆ ਤਾਂ ਮੈਂ ਜਾਂਦੇ ਵੀ ਖੇਤ ਮਾ ਰੁਕ ਗਿਆ। ਮੈਂ ਥੋੜ੍ਹਾ ਜਿਹਾ ਸੌਦਾ ਲੈ ਕੇ ਆਉਣਾ ਘਰ ਕਾ। ਅੱਜ ਕੀ ਵੀਡੀਓ ਦੇਖਣੇ ਵਾਸਤੇ ਬਾਈ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਰਹਿਮਤ ਬੈਠੀ ਹੈ ਗੱਡੀ ਮਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚੱਲੀਏ? ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।